ਦੇਸ਼ ਵਿਦੇਸ਼ ਵਿੱਚ ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਨੇਹੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਇਸ ਵੇਲੇ ਸਭ ਤੋਂ ਵੱਧ ਆਵਾਜ਼ ਜਾਂ ਸਭ ਤੋਂ ਵੱਧ ਨਜ਼ਰਾਂ ਨੇ ਜਿਹੜੀਆਂ ਟਿਕੀਆਂ ਹੋਈਆਂ ਕਿਹੜੇ ਮੁੱਦੇ ਤੇ ਨੇ, ਕਿਉਂਕਿ ਕੱਲ੍ਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਬਣਾਉਣ ਸੰਬੰਧੀ ਜਿਹੜੀਆਂ ਵੋਟਾਂ ਬਣੀਆਂ ਸੀ, ਉਹਨਾਂ ਤੇ ਇਤਰਾਜ਼ ਕਰਨ ਦਾ ਆਖਰੀ ਦਿਨ ਕੱਲ੍ਹ ਸਾਡੇ ਸਾਹਮਣੇ ਹੈ, ਪੰਜਾਬ ਦੇ ਸਾਹਮਣੇ ਹੈ, ਸਮੁੱਚੇ ਇਸ ਪ੍ਰਕਿਰਿਆ ਦੇ ਸਾਹਮਣੇ ਕੱਲ੍ਹ ਦਾ ਆਖਰੀ ਦਿਨ ਹੈ। ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਮਿੱਥੇ ਸਮੇਂ ਤੇ ਹੋ ਸਕਣਗੀਆਂ? ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਪ੍ਰਤੀ ਪੰਜਾਬ ਦੇ ਲੋਕਾਂ ਵਿੱਚ ਉਤਸ਼ਾਹ ਹੈ? ਸਾਡੇ ਨਾਲ ਨੇ ਪ੍ਰਸਿੱਧ ਵਿਦਵਾਨ ਸਰਦਾਰ ਤਰਲੋਚਨ ਸਿੰਘ ਭਮੱਦੀ, ਅਸੀਂ ਇਹਨਾਂ ਨਾਲ ਗੱਲ ਕਰਦੇ ਹਾਂ। ਭਮੱਦੀ ਸਾਹਿਬ, ਸਵਾਗਤ।
ਬਹੁਤ ਬਹੁਤ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਸਿਰ ਤੇ ਇੱਕ ਤਰ੍ਹਾਂ ਨਾਲ ਜਾਪ ਰਹੀਆਂ ਨੇ, ਲੱਗਦਾ ਹੈ, ਕਿਉਂਕਿ ਹਰਿਆਣੇ ਦੇ ਵਿੱਚ ਹੁਣੇ-ਹੁਣੇ ਉੱਥੋਂ ਦੀ ਹਰਿਆਣਾ ਸਿੱਖ ਮੈਨੇਜਮੈਂਟ ਕਮੇਟੀ ਦੀਆਂ ਚੋਣਾਂ ਨੇ ਜਿਹੜੀਆਂ, ਇੱਥੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣੀਆਂ ਨੇ, ਉੱਥੇ ਨਾਂ ਏ ਹੋਰ। ਸੋ ਇਸ ਵੇਲੇ ਸਭ ਤੋਂ ਵੱਧ ਸਰਗਰਮੀ ਹੈ ਜਿਹੜੀ ਉਹ ਪੰਜਾਬ ਲੈਵਲ ਤੇ ਇਸ ਵੇਲੇ ਬਹੁਤ ਅੰਦਰ ਖਾਤੇ ਆਪਾਂ ਕਹਿ ਸਕਦੇ ਹਾਂ, ਇੱਕ ਧੜੇ ਨੂੰ ਛੱਡ ਕੇ ਬਾਕੀ ਸਰਗਰਮੀ ਬਹੁਤ ਜ਼ੋਰਾਂ ਸ਼ੋਰਾਂ ਨਾਲ ਚੋਣ ਲੜਨ ਦੇ ਚਾਹਵਾਨ ਤੇ ਵੋਟਾਂ ਬਣਾਉਣ ਦੇ ਚਾਹਵਾਨ ਲੋਕਾਂ ਨੇ ਆਪਣੀਆਂ ਵੋਟਾਂ ਨੇ ਜਿਹੜੀਆਂ ਬਣਾਈਆਂ ਨੇ, ਉਹਨਾਂ ਤੇ ਹੁਣ ਇਤਰਾਜ਼ ਲੱਗ ਰਹੇ ਨੇ, ਕੱਲ੍ਹ ਆਖਰੀ ਦਿਨ ਆ। ਸੋ ਇਹ ਵੋਟਾਂ ਬਣ ਗਈਆਂ, ਪ੍ਰਕਿਰਿਆ ਮੁਕੰਮਲ ਹੋ ਜਾਣੀ ਹੈ ਕੱਲ੍ਹ ਤੋਂ ਬਾਅਦ ਸਾਰਾ ਕੁਝ। ਹੁਣ ਸਾਡਾ ਸਵਾਲ ਸਭ ਤੋਂ ਇਹ ਆ ਕਿ ਐਸੇ ਹਾਲਾਤਾਂ ਵਿੱਚ ਜਦੋਂ ਬਹੁਤ ਸਾਰੀਆਂ ਦੁਵਿਧਾ ਜਿਹੜੀਆਂ ਨੇ ਉਹ ਬਣੀਆਂ ਹੋਈਆਂ ਨੇ ਤੇ ਗੁਰਦੁਆਰਾ ਚੋਣ ਕਮਿਸ਼ਨ ਨੇ ਜਿਹੜੀ ਚੋਣ ਕਰਾਉਣੀ ਹੈ, ਉਹ ਸਾਰਾ ਕੁਝ ਸੈਂਟਰ ਸਰਕਾਰ ਦੇ ਹੋਮ ਡਿਪਾਰਟਮੈਂਟ ਦੇ ਅੰਡਰ ਹੈ, ਤੇ ਆਪਾਂ ਕਿੱਥੇ ਦੇਖਦੇ ਹਾਂ ਵੀ ਕੀ ਸੱਚਮੁੱਚ ਚੋਣਾਂ ਹੋ ਸਕਣਗੀਆਂ? ਇਹ ਸਾਰੀ ਪ੍ਰਕਿਰਿਆ ਜਿਹੜੀ ਚੱਲ ਰਹੀ ਹੈ, ਇਹ ਕਿੱਦਾਂ ਦਾ ਇੱਕ ਤਰ੍ਹਾਂ ਦਾ ਮੈਸੇਜ ਦੇ ਰਹੀ ਹੈ ਸਾਨੂੰ ਸਾਰਿਆਂ ਨੂੰ?
Awaaz E Khalak ਦੇਖ ਰਹੇ ਸਾਰੇ ਹੀ ਦਰਸ਼ਕਾਂ ਨਾਲ ਮੈਂ ਇਹ ਗੱਲ ਸਾਂਝੀ ਕਰਦਿਆਂ ਖੁਸ਼ੀ ਲੈ ਰਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਇਲੈਕਸ਼ਨ ਆ, ਉਹਦੇ ਬਾਰੇ ਲੋਕਾਂ ਦੇ ਵਿੱਚ ਇੱਕ, ਉਹਨਾਂ ਦੀ ਸੋਚ ਵਿੱਚ ਇੱਕ ਉਭਾਰ ਆਇਆ ਵੀ ਇਹ ਇਲੈਕਸ਼ਨ ਹੋਣੀ ਚਾਹੀਦੀ ਆ। ਕਿਉਂ ਉਭਾਰ ਆਇਆ? ਕਿਉਂਕਿ ਭਾਰਤ ਇੱਕ ਲੋਕਤੰਤਰੀ ਦੇਸ਼ ਆ। ਇਹਦੇ ਵਿੱਚ ਜਿੰਨੀਆਂ ਵੀ ਸਾਡੀਆਂ ਸੰਸਥਾਵਾਂ ਨੇ, ਉਹਨਾਂ ਵਿੱਚ ਲਗਭਗ ਹਰ 5 ਸਾਲ ਬਾਅਦ ਵੋਟਾਂ ਪੈਂਦੀਆਂ ਨੇ। ਵੈਸੇ ਸਿੱਖ ਧਰਮ ਦਾ ਜਿਹੜਾ ਮੂਲ ਆਧਾਰ ਆ, ਉਹਦੇ ਵਿੱਚ ਗੁਣਾਤਮਕ ਪੱਖ ਨੂੰ ਪਹਿਲ ਦਿੱਤੀ ਜਾਂਦੀ ਹੈ। ਜਿਹੜੇ ਬੰਦੇ 'ਚ ਗੁਣ ਨੇ, ਉਸ ਬੰਦੇ ਨੂੰ ਕੋਈ ਜਥੇਦਾਰੀ ਦਾ ਅਹੁਦਾ ਜਾਂ ਜੋ ਵੀ ਉਹਦੇ ਵਿੱਚ ਕੋਈ ਸਤਿਕਾਰਤ ਅਹੁਦਾ ਗੁਣਾਂ ਨੂੰ ਦੇਖ ਕੇ ਦਿੱਤਾ ਜਾਂਦਾ ਸੀ। ਲੇਕਿਨ ਜਦੋਂ ਸਾਡਾ ਗੁਰਦੁਆਰਾ ਸਾਹਿਬ ਦਾ ਐਕਟ ਬਣਿਆ, ਉਹ ਐਕਟ ਬਣਨ ਨਾਲ ਇਹ ਗੱਲ ਆ ਗਈ ਚੋਣ ਪ੍ਰਕਿਰਿਆ ਵਿੱਚ। ਚੋਣ ਪ੍ਰਕਿਰਿਆ ਵਿੱਚ ਆ ਗਈ ਤੇ ਉਹਦੇ ਵਿੱਚ ਵੋਟਾਂ ਇਹ ਆਪਣੇ ਆਪ ਹੀ ਸ਼ਮੂਲੀਅਤ ਹੋਣੀ ਸੀ। ਤੇ ਸਭ ਤੋਂ ਅਹਿਮ ਸਵਾਲ ਇਹਦੇ ਵਿੱਚ ਇਹੀ ਸਾਡੇ ਕੋਲ ਹਾਲੇ ਤੱਕ ਇਹਨੂੰ ਹੱਲ ਨਹੀਂ ਕੀਤਾ ਜਾ ਸਕਿਆ। ਸਿੱਖ ਬਹੁਤ ਲੰਮਾ ਸਮਾਂ ਪੰਜਾਬ ਦੀ ਸੱਤਾ ਤੇ ਕਾਬਜ ਵੀ ਰਹੇ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜਿਨ੍ਹਾਂ ਨੂੰ ਵੱਖ-ਵੱਖ ਤਰੀਕਿਆਂ ਨਾਲ ਲੋਕ ਯਾਦ ਕਰਦੇ ਨੇ, ਤੇ ਉਹਨਾਂ ਦੀ ਸੈਂਟਰ ਸਰਕਾਰ ਤੱਕ ਵੀ ਸਿੱਧੀ ਪਹੁੰਚ ਰਹੀ, ਬਹੁਤ ਜ਼ਬਰਦਸਤ ਪਹੁੰਚ। ਲੇਕਿਨ ਤਾਂ ਵੀ ਜਿਹੜੀ ਸਿੱਖ ਆਇਡੈਂਟੀਟੀ ਦੀ ਗੱਲ ਆ, ਸਿੱਖ ਪਹਿਚਾਣ ਦੀ ਗੱਲ ਆ, ਵੀ ਉਹ ਮਸਲਾ ਉੱਥੋਂ ਵੀ ਹੱਲ ਨਹੀਂ ਹੋਇਆ ਵੀ ਵੋਟਾਂ ਕਿਹੜੀਆਂ ਬਣਨ, ਕਿਉਂਕਿ ਮੁੱਢ ਤੋਂ ਹੀ ਰੌਲਾ ਸਹਿਜਧਾਰੀ ਬੋਰਡ ਦਾ ਤੇ ਸਿੱਖ ਬੋਰਡ ਦਾ। ਇਹ ਸਹਿਜਧਾਰੀ ਦੀ ਪਰਿਭਾਸ਼ਾ ਕੀ ਆ? ਇੱਕ ਤਾਂ ਅੰਮ੍ਰਿਤਧਾਰੀ ਸਿੱਖ ਆ, ਸਿੱਖ ਮੰਨਿਆ ਹੀ ਉਹਨੂੰ ਜਾਂਦਾ ਜਿਹੜਾ ਅੰਮ੍ਰਿਤਧਾਰੀ ਆ, ਪੰਜ ਕਕਾਰਾਂ ਦਾ ਧਾਰਨੀ ਆ, ਨਿਤਨੇਮੀ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨਦਾ ਸਿੱਖ ਤੇ ਉਹਨੂੰ ਕਹਿੰਦੇ ਨੇ। ਵੈਸੇ ਤਾਂ ਇਹ ਗੱਲ ਮੰਨੀ ਜਾਂਦੀ ਆ ਵੀ ਇਹ ਬੋਰਡ ਦਾ ਅਧਿਕਾਰ ਆ ਜਿਹੜਾ, ਇਹ ਵੀ ਇੱਕ ਬਹੁਤ ਵੱਡੀ ਡਿਸਕਸ਼ਨ ਦੀ ਮੰਗ ਕਰਦਾ ਵੀ ਬੋਰਡ ਦਾ ਅਧਿਕਾਰ ਕਿਹਨੂੰ ਦਿੱਤਾ ਜਾਵੇ। ਲੇਕਿਨ ਮੇਰੇ ਨਿੱਜੀ ਤਜਰਬੇ ਵਿੱਚ ਇਹ ਗੱਲ ਆਈ ਆ ਵੀ ਜਿਹੜੇ ਬੰਦੇ, ਬੱਚੇ ਨੇ ਜਾਂ ਨੌਜਵਾਨ ਨੇ ਜਿਹੜੇ ਹਾਲੇ ਅੰਮ੍ਰਿਤਧਾਰੀ ਨਹੀਂ, ਉਹ ਇੰਨੀ ਸੇਵਾ ਕਰਦੇ ਨੇ ਤੇ ਉਹਨਾਂ ਵਿੱਚੋਂ ਕਈ ਤਾਂ ਦੇਖਣ ਨੂੰ ਮੈਨੂੰ ਇਹ ਵੀ ਮਿਲਦਾ ਵੀ ਉਹ ਇੰਨੀ ਬਾਣੀ ਪੜ੍ਹਦੇ ਨੇ ਤੇ ਜਦੋਂ ਕਦੇ ਗੁਰਦੁਆਰਾ ਸਾਹਿਬ ਲਈ ਕੋਈ ਫੰਡ ਇਕੱਤਰ ਕਰਨ ਦੀ ਲੋੜ ਪੈਂਦੀ ਆ, ਉਹ ਬਹੁਤ ਜੋਸ਼ ਨਾਲ, ਬਹੁਤ ਵਿੱਤੋਂ ਬਾਹਰੇ ਹੋ ਕੇ ਵੀ ਉਹ ਗੁਰਦੁਆਰਾ ਸਾਹਿਬ ਲਈ ਫੰਡ ਅਰੇਂਜ ਕਰਾਉਂਦੇ ਨੇ। ਲੇਕਿਨ ਇਹ ਸਾਰੇ ਕਾਸੇ ਦੇ ਬਾਵਜੂਦ ਵੀ ਜਿਹੜਾ ਬੋਰਡ ਦਾ ਅਧਿਕਾਰ ਆ, ਇਹ ਇੱਕ ਐਸੀ ਚੁਣੌਤੀ ਆ ਵੀ ਜੇ ਤੁਸੀਂ ਕਿਸੇ ਬੰਦੇ ਨੂੰ ਬੋਰਡ ਦਾ ਅਧਿਕਾਰ ਦਿੰਦੇ ਹੋ ਤਾਂ ਭਾਰਤੀ ਕਾਨੂੰਨ ਆ ਜਿਹੜਾ, ਜਿਹਦੇ ਅਧੀਨ ਇਹ ਐਕਟ ਬਣਿਆ, ਉਹ ਵੋਟਾਂ ਵਿੱਚ ਖੜਨ ਦਾ ਅਧਿਕਾਰ ਉਸ ਬੰਦੇ ਨੂੰ, ਵੋਟਰ ਨੂੰ ਦੇ ਦਿੰਦਾ। ਹੁਣ ਜੇ ਅਸੀਂ ਇਹ ਸਮਝੌਤਾ ਕਰਨਾ ਸ਼ੁਰੂ ਕਰਤਾ ਵੀ ਕੋਈ ਵੀ ਬੰਦਾ ਮੈਂਬਰ ਬਣ ਜਾਵੇ, ਕੋਈ ਵੀ ਬੰਦਾ ਜਿਹੜਾ ਵੋਟਰ ਬਣ ਜਾਵੇ, ਤੇ ਜਿਹੜੇ ਬੰਦੇ ਨੂੰ ਤੁਸੀਂ ਵੋਟਰ ਬਣਾਓਗੇ, ਉਸ ਬੰਦੇ ਨੂੰ ਤੁਸੀਂ ਵੋਟਾਂ ਵਿੱਚ ਖੜੇ ਕਰਨ ਤੋਂ ਰੋਕ ਨਹੀਂ ਸਕਦੇ ਤੇ ਸਿਆਸੀ ਦਖਲ ਅੰਦਾਜ਼ੀ ਆ ਜਿਹੜੀ, ਇਹਦੇ ਨਤੀਜੇ ਨੇ ਜਿਹੜੇ ਉਹ ਬਹੁਤ ਭਿਆਨਕ ਨਿਕਲਣ ਤੋਂ ਵੀ ਤੁਸੀਂ ਇਨਕਾਰ ਨਹੀਂ ਕਰ ਸਕਦੇ। ਗੱਲ ਲੰਬੀ ਹੁੰਦੀ ਜਾ ਰਹੀ ਆ, ਲੇਕਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦਾ ਇੰਨਾ ਦੇਰੀ ਨਾਲ ਹੋਣਾ, ਲਗਭਗ ਡਬਲ ਟਰਮ ਹੋ ਗਈ। ਪਹਿਲਾਂ ਤੇ ਇਹ ਮੰਨਦੇ ਸੀ ਵੀ ਚਲੋ ਉਹਨਾਂ ਨੂੰ ਕੰਮ ਕਰਨ ਦਾ ਅਧਿਕਾਰ ਨਹੀਂ ਮਿਲੇ, ਉਹ ਵੀ ਮਤਲਬ ਕੋਰਟ ਵਿੱਚ ਕੇਸ ਜਾਣ ਕਾਰਨ ਉਹਨਾਂ ਨੂੰ ਨਹੀਂ ਮਿਲੇ, ਪਰ ਲੇਕਿਨ ਚਲੋ ਮਿਲ ਗਏ ਤੇ ਉਹ ਮਿਲਣ ਤੋਂ ਬਾਅਦ ਤਾਂ ਫਿਰ ਉਹ ਚੋਣਾਂ ਹੋਣੀਆਂ ਚਾਹੀਦੀਆਂ ਨੇ। ਇਹਦੇ ਲਈ ਜ਼ਿੰਮੇਵਾਰ ਲੋਕ ਨੇ, ਚਾਹੇ ਉਹ ਭਾਰਤ ਦਾ ਗ੍ਰਹਿ ਵਿਭਾਗ ਆ। ਤੇ ਅੱਜ ਦੇ ਹਾਲਾਤ ਇਹ ਨੇ, ਮੈਂ ਗੱਲ ਨੂੰ ਕੇਂਦਰਿਤ ਕਰਾਂ ਆਪਣੇ ਸਵਾਲ ਵੱਲ, ਅੱਜ ਦੇ ਹਾਲਾਤ ਇਹ ਨੇ, ਜੋ ਦ੍ਰਿਸ਼ ਨਜ਼ਰ ਆ ਰਿਹਾ ਉਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਬੜੀ ਜਲਦੀ ਹੋਣ ਦੀ ਸੰਭਾਵਨਾ। ਕਿਉਂ? ਕਿਉਂਕਿ ਸਾਡੇ ਨੇੜਲੇ ਸੂਬੇ ਹਰਿਆਣੇ ਦੇ ਵਿੱਚ ਇਲੈਕਸ਼ਨ ਹੋ ਗਈ।
ਤੇ ਇਲੈਕਸ਼ਨ ਹੋਣ ਦੇ ਨਾਲ ਉਹਦੇ ਵਿੱਚ ਵੱਖ-ਵੱਖ ਭਾਵੇਂ ਕਿਸੇ ਵੀ ਧੜੇ ਨੂੰ ਉੱਥੇ ਬਹੁਸੰਮਤੀ ਨਹੀਂ ਮਿਲੀ, ਲੇਕਿਨ ਜਦੋਂ ਇੰਨੇ ਧੜੇ ਹੁੰਦੇ ਨੇ ਤੇ ਜਿਹੜਾ ਸੱਤਾਧਾਰੀ ਪੱਖ ਹੁੰਦਾ, ਜੋ ਮੇਰੀ ਰਾਜਨੀਤਿਕ ਸਮਝ ਆ, ਕਿਉਂਕਿ ਇਹਨੂੰ ਉਸ ਐਂਗਲ ਤੋਂ ਵੱਖ ਕਰਕੇ ਨਹੀਂ ਵੇਖਿਆ ਜਾ ਸਕਦਾ। ਜਦੋਂ ਚੋਣ ਦੀ ਗੱਲ ਹੁੰਦੀ ਆ ਨਾ, ਉਹਦੇ 'ਚ ਕੁਦਰਤੀ ਤੌਰ ਤੇ ਫਿਰ ਉਹ ਗੱਲ ਆ ਜਿਹੜੀ ਧੜੇਬੰਦੀ ਵਾਲੀ ਗੱਲ ਜਾਂ ਜਿਹਦੇ ਕੋਲ ਜ਼ਿਆਦਾ ਵੋਟਾਂ ਨੇ ਜਾਂ ਇਹ ਗੱਲਾਂ ਉੱਥੇ ਪ੍ਰਭਾਵਿਤ ਕਰਦੀਆਂ ਹੀ ਕਰਦੀਆਂ ਨੇ। ਹਰਿਆਣਾ ਦੇ ਵਿੱਚ ਵੀ ਮੈਨੂੰ ਇਦਾਂ ਲੱਗਦਾ ਬਈ ਜੋ ਸੱਤਾਧਾਰੀ ਪੱਖ ਆ, ਉਹ ਲਗਭਗ ਕਾਫੀ ਪ੍ਰਾਪਤੀਆਂ ਦੇ ਨੇੜੇ ਪਹੁੰਚ ਜੂਗਾ। ਬਾਕੀ ਤਾਂ ਚੁਣੇ ਹੋਏ ਨੁਮਾਇੰਦਿਆਂ ਤੇ ਨਿਰਭਰ ਕਰਦਾ ਹੁੰਦਾ ਤੇ ਉਹਦੇ ਮੁਤਾਬਕ ਜੋ ਉੱਥੇ ਰਿਜ਼ਲਟ ਆਏ ਨੇ, ਤੇ ਮੈਨੂੰ ਪੂਰੀ ਪੂਰੀ ਸੰਭਾਵਨਾ ਵੀ ਪੰਜਾਬ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਬੜੀ ਜਲਦੀ ਐਲਾਨ ਕਰ ਦਿੱਤੀਆਂ ਜਾਣਗੀਆਂ। ਜਿਵੇਂ ਤੁਸੀਂ ਦੱਸਿਆ ਵੀ ਕੱਲ੍ਹ ਨੂੰ ਆਖਰੀ ਦਿਨ ਆ ਇਤਰਾਜ਼ਾਂ ਦਾ, ਇਹ ਪ੍ਰਕਿਰਿਆ ਜਦੋਂ ਹੀ ਸਮਾਪਤ ਹੋ ਗਈ ਤਦੋਂ ਹੀ ਪੰਜਾਬ ਦੇ ਵਿੱਚ, ਤੇ ਇਹ ਗੱਲ ਨੂੰ ਵੀ ਸਾਨੂੰ ਇਸ ਗੱਲ ਤੋਂ ਸੂਚਿਤ ਕਰਦੀ ਆ ਵੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਦੀ ਤੇਜ਼ੀ ਕੀਤੀ ਜਾ ਰਹੀ ਹੈ ਨਾ, ਉਹਦਾ ਵੀ ਇੱਕ ਪੱਖ ਇਹ ਹੈਗਾ ਵੀ ਜਲਦੀ ਦੇ ਨਾਲ, ਕਿਉਂਕਿ ਇਹ ਸੰਭਾਵਨਾਵਾਂ ਵੱਡੇ ਲੀਡਰਾਂ ਕੋਲ ਹੁੰਦੀਆਂ ਹੀ ਨੇ ਵੀ ਅਸੀਂ ਆਹ ਕਰਾਉਣ ਜਾ ਰਹੇ ਹਾਂ, ਤੇ ਮੇਰਾ ਇਹ ਮੰਨਣਾ ਵੀ ਬੜੀ ਜਲਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੇ ਜਿਹੜੀਆਂ ਉਹ ਪੰਜਾਬ ਦੇ ਵਿੱਚ ਕਰਵਾ ਦਿੱਤੀਆਂ ਜਾਣਗੀਆਂ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ, ਕਿਉਂਕਿ ਕੱਲ੍ਹ ਇਤਰਾਜ਼ ਨੇ, ਇਤਰਾਜ਼ ਤੋਂ ਬਾਅਦ ਇਹ ਪ੍ਰਕਿਰਿਆ ਅੱਗੇ ਤੁਰਨੀ ਆ। ਇਹਨਾਂ ਪ੍ਰਕਿਰਿਆ ਨੂੰ ਅੱਗੇ ਤੁਰਨ ਤੋਂ ਬਾਅਦ ਪੰਜਾਬ ਦੇ ਵਿੱਚ ਹਾਲਾਤ ਕਿੱਦਾਂ ਦੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵਿੱਚ ਕਿਹੜੇ-ਕਿਹੜੇ ਧੜੇ ਨੇ, ਕਿੱਦਾਂ ਕਿੱਦਾਂ ਭਾਰੂ ਹੋ ਸਕਦੇ ਨੇ, ਇਹ ਸਾਰਾ ਕੁਝ ਤੁਹਾਡੇ ਨਾਲ ਅਗਲੇ ਐਪੀਸੋਡ ਦੇ ਵਿੱਚ ਅਸੀਂ ਸਾਂਝਾ ਕਰਾਂਗੇ। ਕਿਉਂਕਿ ਜਿਸ ਤਰ੍ਹਾਂ ਦੀਆਂ ਪੰਥਕ ਸੰਭਾਵਨਾਵਾਂ, ਜਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਨੇ, ਇਹ ਸਾਰਾ ਕੁਝ, ਬਹੁਤ ਸਾਰੇ ਹਾਲਾਤ ਬਦਲ ਰਹੇ ਨੇ, ਬਹੁਤ ਸਾਰੇ ਹਾਲਾਤ ਬਣ ਰਹੇ ਨੇ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਅੱਜ ਧਾਮੀ ਸਾਹਿਬ ਦੀ ਮੀਟਿੰਗ ਆ, ਉਹ ਤੋਂ ਬਾਅਦ ਕੀ ਹੁੰਦਾ ਹੈ, ਇਹ ਸਾਰਾ ਕੁਝ ਤੁਹਾਡੇ ਨਾਲ ਅਗਲੇ ਐਪੀਸੋਡ ਦੇ ਵਿੱਚ ਅਸੀਂ ਸਾਂਝਾ ਕਰਦੇ ਜਾਵਾਂਗੇ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ, ਸਤਿ ਸ੍ਰੀ ਅਕਾਲ।